ਵਰਕ ਦੇ। ਲਓ ਵੀ, ਥ੍ਰੈਡ ਵਰਕ ਦੇ ਜਿਹੜੇ ਸੂਟ ਆਪਾਂ ਪਹਿਲਾਂ ਤੁਹਾਨੂੰ ਦਿਖਾਉਣੇ ਆ।
ਕਰੇਪ ਦੇ ਵਿੱਚ ਆ ਗਿਆ ਚਨੂਨ ਦੁਪੱਟਾ।
ਠੀਕ ਆ ਜੀ। ਮੰਨ ਲਾ ਸੂਟ।
ਹੈਂਡ ਵਰਕ ਦੇ ਵਿੱਚ ਹੀ ਗਲਾਸ ਔਰਗੈਂਜ਼ਾ ਦਾ ਪੀਸ।
ਲਓ ਜੀ, ਗਲਾਸ ਔਰਗੈਂਜ਼ਾ ਦਾ ਪੀਸ ਆ ਗਿਆ ਹੈਂਡ ਵਰਕ ਦੇ ਵਿੱਚ। ਤੇ ਆਹ ਦੇਖੋ ਸਾਰਾ। ਲਓ ਵੀ।
ਠੀਕ ਆ, ਗਲਾਸ ਔਰਗੈਂਜ਼ਾ ਦੇ।
ਅੱਛਾ ਜੀ।
ਬਹੁਤ ਸੋਹਣਾ ਪੀਸ ਹੈ, ਹੈਂਡ ਵਰਕ ਹੋਇਆ ਹੈ, ਬਾਜੂ ਵੀ ਵਰਕ ਹੈ, ਸ਼ਲਵਾਰ ਤੇ ਵੀ ਵਰਕ ਹੈ।
ਠੀਕ ਆ ਜੀ, ਠੀਕ ਆ ਜੀ। ਇਹ 'ਚ ਵੀ ਤੁਹਾਨੂੰ ਕਲਰ ਆਪਸ਼ਨ ਮਿਲ ਜੂ ਹਨਾ।
ਹਾਂਜੀ।
ਤੇ ਆਹ ਆ ਗਿਆ ਦੁਪੱਟਾ ਇਹਦੇ ਨਾਲ। ਲਓ ਵੀ, ਹੁਣ ਆ ਗਏ ਥੋੜ੍ਹੇ ਜਿਹੇ ਮੋਟੇ ਸੂਟ ਤੇ ਕਲੈਕਸ਼ਨ ਬਹੁਤ ਜ਼ਿਆਦਾ ਆ, ਤੁਹਾਨੂੰ ਆਈਡੀਆ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਤੇ ਸਵਾਗਤ ਆ ਤੁਹਾਡਾ ਸਾਰਿਆਂ ਦਾ ਅੱਜ ਇੱਕ ਨਵੇਂ ਵਲੌਗ ਦੇ ਵਿੱਚ। ਅੱਜ ਆਪਾਂ ਪਹੁੰਚੇ ਹਾਂ ਸ਼ਹਿਰ ਮਲੇਰਕੋਟਲੇ ਤੇ ਸ਼ਹਿਰ ਮਲੇਰਕੋਟਲੇ ਤੁਹਾਨੂੰ ਇੱਕ ਬਹੁਤ ਹੀ ਸਸਤੇ ਸੂਟਾਂ ਦੀ ਦੁਕਾਨ ਦੇ ਉੱਪਰ ਲੈ ਕੇ ਆਇਆ, ਜਿੱਥੇ ਤੁਹਾਨੂੰ ਹੈਂਡ ਵਰਕ ਦੇ ਸੂਟ, ਬਾਕੀ ਨਵੇਂ ਡਿਜ਼ਾਈਨ ਦੇ ਸੂਟ ਤੁਹਾਨੂੰ ਬਹੁਤ ਹੀ ਜੈਨੂਅਨ ਰੇਟ ਤੇ ਮਿਲ ਜਾਣਗੇ। ਬਾਜ਼ਾਰ ਨੂੰ ਆਪਾਂ ਘੱਟ ਰੇਟਾਂ ਤੇ ਕਹਿ ਸਕਦੇ ਹਾਂ। ਤੇ ਵੀਡੀਓ ਨੂੰ ਇੱਥੋਂ ਸਟਾਰਟ ਕਰਦੇ, ਤੁਹਾਨੂੰ ਸਾਰੀ ਅੱਜ ਆਪਾਂ ਇਹਨਾਂ ਸੂਟਾਂ ਦੀ ਕਲੈਕਸ਼ਨ ਦਿਖਾਵਾਂਗੇ ਤੇ ਪ੍ਰੋਪਰ ਐਡਰੈਸ ਤੁਹਾਨੂੰ ਵੀਡੀਓ ਦੇ ਐਂਡ 'ਚ ਆਪਾਂ ਦੱਸ ਕੇ ਜਾਵਾਂਗੇ। ਪ੍ਰੋਪਰ ਐਡਰੈਸ ਦੱਸਾਂਗੇ ਵੀ ਤੁਸੀਂ ਇਹ ਦੁਕਾਨ ਤੇ ਕਿੱਦਾਂ ਪਹੁੰਚ ਸਕਦੇ ਹੋ। ਤਾਂ ਵੀਡੀਓ ਐਂਡ ਤੱਕ ਵਾਚ ਜ਼ਰੂਰ ਕਰਿਓ ਤੇ ਬਾਕੀ ਜੇ ਵੀਡੀਓ ਚੰਗੀ ਲੱਗੀ ਅੱਗੇ ਸ਼ੇਅਰ ਜ਼ਰੂਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ। ਤੇ ਅੱਜ ਦੀ ਵੀਡੀਓ ਨੂੰ ਆਪਾਂ ਇੱਥੋਂ ਸਟਾਰਟ ਕਰਦੇ ਹਾਂ। ਲਓ ਜੀ, ਆਪਾਂ ਪਹੁੰਚੇ ਹਾਂ ਐਚ ਐਸ ਕਲੌਥ ਹਾਊਸ ਤੇ ਚੱਲਦੇ ਹਾਂ, ਤੁਹਾਨੂੰ ਸਾਰੀ ਅੱਜ ਆਪਾਂ ਇਹਨਾਂ ਦਾ ਕਲੈਕਸ਼ਨ ਦਿਖਾਵਾਂਗੇ ਸਾਰੀ। ਲਓ ਵੀ, ਤੁਹਾਨੂੰ ਦਿਖਾਉਣੇ ਅੱਜ ਸਾਰੇ ਆਪਾਂ ਸੂਟ। ਤੇ ਲਓ ਵੀ ਦੇਖੋ ਵੀ, ਇਹ ਕਿਹੜਾ ਵਰਕ ਆ ਗਿਆ ਬਾਈ?
ਥ੍ਰੈਡ ਵਰਕ ਦੇ ਉੱਤੇ
ਥ੍ਰੈਡ ਵਰਕ ਦੇ। ਲਓ ਵੀ, ਥ੍ਰੈਡ ਵਰਕ ਦੇ ਜਿਹੜੇ ਸੂਟ ਆਪਾਂ ਪਹਿਲਾਂ ਤੁਹਾਨੂੰ ਦਿਖਾਉਣੇ ਆ। ਲਓ, ਇਹ ਕਲਰ ਆ ਗਿਆ ਇਹਦੇ ਵਿੱਚ,
ਇਹ ਅਲੱਗ ਡਿਜ਼ਾਈਨ ਹੈ ਜੀ।
ਇਹ ਅਲੱਗ ਆ ਗਿਆ, ਠੀਕ ਹੈ। ਲਓ ਵੀ, ਲਓ ਵੀ, ਐਵੇਂ ਤੁਹਾਨੂੰ ਬਹੁਤ ਸੋਹਣੇ ਸੋਹਣੇ ਸੂਟ ਮਿਲ ਜਾਣਗੇ ਤੇ ਅਲੱਗ-ਅਲੱਗ ਕਲਰ, ਅਲੱਗ-ਅਲੱਗ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ। ਲਓ ਵੀ, ਤੇ ਕਿੰਨੇ ਕੁ ਤੋਂ ਸਟਾਰਟ ਹੋ ਜਾਂਦੇ ਨੇ ਬਾਈ ਇਹ?
ਇਹਦੀ ਬੋਟਮ ਤੇ ਵੀ ਵਰਕ ਆਏਗਾ।
ਸਟਾਰਟਿੰਗ ਰੇਟ ਕੀ ਰਹੂ ਇਹਨਾਂ ਦਾ?
ਸਾਢੇ ਕੁ ਅੱਠ ਸੌ ਦੀ ਰੇਂਜ ਦੇ ਵਿੱਚ ਹੋਏਗਾ ਵੀ।
ਲਓ ਵੀ, ਸਾਢੇ ਕੁ ਅੱਠ ਸੌ ਦੀ ਰੇਂਜ ਦੇ ਵਿੱਚ ਤੁਹਾਨੂੰ ਇਹ ਮਿਲ ਜੂਗਾ। ਲਓ ਜੀ, ਠੀਕ ਆ ਜੀ। ਇਸ ਤੋਂ ਅੱਗੇ?
ਇੱਕ ਆਹ ਚੀਜ਼ ਆਏਗੀ ਗਰਲਿਸ਼ ਲੁੱਕ ਦੇ ਵਿੱਚ,
ਅੱਛਾ ਜੀ,
ਗੋਟਾ ਪੱਤੀ ਵਾਲਾ ਡਿਜ਼ਾਈਨ ਹੈ।
ਗੋਟਾ ਪੱਤੀ ਵਾਲਾ, ਠੀਕ ਆ ਜੀ,
ਡਬਲ ਸ਼ੇਡ ਦੁਪੱਟਾ ਆਊਗਾ ਇਹਦਾ।
ਠੀਕ ਆ। ਲਓ ਵੀ, ਤੇ ਹੋਰ ਦਿਖਾਉਂਦੇ ਆ। ਤੇ ਆਹ ਦੇਖੋ ਵੀ,
ਇਹ ਵੀ ਥ੍ਰੈਡ ਵਰਕ ਦੇ ਵਿੱਚ ਹੋਏਗਾ।
ਠੀਕ ਆ ਜੀ।
ਔਰਗੈਂਜ਼ਾ ਦਾ ਦੁਪੱਟਾ ਹੋਏਗਾ, ਗਰਲਿਸ਼ ਲੁੱਕ ਦੇ ਵਿੱਚ ਪੀਸ ਨੇ।
ਲਓ ਜੀ, ਇਹਦਾ ਵੀ ਪ੍ਰਾਈਜ਼ ਕੀ ਰਹਿ ਜਾਂਦਾ, ਉਹੀ ਹੈ ਫਰਕ?
ਸਾਢੇ ਕੁ ਨੌ ਸੌ ਦੀ ਰੇਂਜ 'ਚ ਹੋਏਗਾ।
ਇਹ ਸਾਢੇ ਕੁ ਨੌ ਸੌ, ਠੀਕ ਆ ਜੀ। ਲਓ ਵੀ, ਆਹ ਸਾਢੇ ਕੁ ਨੌ ਸੌ ਦੀ ਰੇਂਜ ਦੇ ਵਿੱਚ ਮਤਲਬ ਉੱਪਰ ਨੂੰ ਜਾ ਰਹੇ ਆਪਾਂ ਨਾ ਹੁਣ, ਮਤਲਬ ਸਟਾਰਟਿੰਗ ਰੇਟ ਆਪਾਂ ਤੁਹਾਨੂੰ ਦੱਸਤਾ ਵੀ ਇੰਨਾ ਕੁ। ਲਓ ਵੀ,
ਸਿਲਕ ਕਰੇਪ ਦੇ ਵਿੱਚ ਆ ਗਿਆ ਚਨੂਨ ਦੁਪੱਟਾ।
ਠੀਕ ਆ ਜੀ।
ਸਿਲਕ ਕਰੇਬ ਦੇ ਵਿੱਚ ਆ ਗਿਆ ਜੀ। ਲਓ, ਠੀਕ ਆ ਜੀ।
ਚਨੂਨ ਦਾ ਦੁਪੱਟਾ ਹੋਏਗਾ।
ਤੇ ਆ ਗਿਆ ਬਲੂ।
ਪਰਪਲ ਕਲਰ ਦੇ ਵਿੱਚ ਹੈਂਡ ਵਰਕ ਵਾਲਾ ਪੀਸ ਹੋਏਗਾ ਮਡਾਲ ਦੇ ਵਿੱਚ।
ਹੂੰ ਲਓ ਵੀ, ਹੈਂਡ ਵਰਕ ਆ ਗਿਆ ਸਾਰਾ।
ਟੈਬੀ ਦਾ ਦੁਪੱਟਾ ਹੋਏਗਾ ਇਸ ਦਾ ਨਾਲ।
ਲਓ ਵੀ ਦੁਪੱਟਾ ਤੇ ਸਾਰਾ ਹੈਂਡ ਵਰਕ ਦੇ ਵਿੱਚ ਪੀਸ ਆ ਜੀ। ਇਹਦਾ ਪ੍ਰਾਈਸ ਕੀ ਰਹਿ ਜੂਗਾ ਵੀਰੇ?
ਸਾਢੇ ਕੁ ਬਾਰਾਂ ਸੌ ਦੀ ਰੇਂਜ ਦੇ ਵਿੱਚ ਹੋਏਗਾ।
ਲਓ ਵੀ ਸਾਢੇ ਕੁ ਬਾਰਾਂ ਸੌ ਦਾ। ਇਹ ਵੀ ਹੈਂਡ ਵਰਕ 'ਚ ਹੀ ਆ।
ਨੈਚੁਰਲ ਕਰੇਪ 'ਚ, ਹਾਂਜੀ।
ਤੇ ਇਹ ਕਰੇਜ 'ਚ ਹੈਂਡ ਵਰਕ ਆ ਗਿਆ ਜੀ। ਲਓ ਵੀ, ਤੇ ਆਹ ਆ ਗਿਆ ਦੁਪੱਟਾ। ਤੇ ਬਾਕੀ ਤੁਹਾਨੂੰ ਪ੍ਰੋਪਰ ਐਡਰੈਸ ਵੀ ਤੁਹਾਨੂੰ ਆਪਾਂ ਦੱਸ ਕੇ ਜਾਵਾਂਗੇ, ਤੇ ਬਾਕੀ ਤੁਸੀਂ ਬਾਈ ਉਹਨਾਂ ਨਾਲ ਕੰਟੈਕਟ ਵੀ ਕਰ ਸਕਦੇ ਹੋ, ਪ੍ਰੋਪਰ ਤੁਹਾਨੂੰ ਨੰਬਰ ਦੇ ਦਾਂਗੇ। ਲਓ ਬਰਬਰੀ ਦੇ ਉੱਤੇ, ਲਓ ਜੀ ਹੈਂਡ ਵਰਕ ਜੀ।
ਬਰਬਰੀ ਦੇ ਉੱਤੇ ਆ ਜਾਏਗਾ ਜੀ। ਇਹ ਜਰੀ ਵਰਕ ਹੋਊਗਾ ਜੀ ਸਾਰਾ।
ਅੱਛਾ, ਜਰੀ ਵਰਕ ਆ ਗਿਆ। ਲਓ ਜੀ, ਆਹ ਆ ਗਿਆ ਜਰੀ ਵਰਕ। ਲਓ ਜੀ, ਤੇ ਆਹ ਆ ਗਿਆ ਦੁਪੱਟਾ।
ਦੁਪੱਟਾ ਵੀ ਹੈਵੀ ਹੋ ਗਿਆ ਇਸਦਾ, ਜਰੀ ਦਾ ਹੀ ਬਣਿਆ ਹੋਏਗਾ ਸਾਰਾ।
ਠੀਕ ਆ ਜੀ। ਤੇ ਹੋਰ ਦਿਖਾਉਂਦੇ ਤੁਹਾਨੂੰ ਕਲੈਕਸ਼ਨ ਹੈ ਨਾ।
ਆਹ ਮਿਲ ਜੂ ਵੀ ਗਲੇ ਵਾਲੇ ਦਾ ਬਹੁਤ ਟ੍ਰੈਂਡ ਹੈ, ਬਹੁਤ ਸੋਹਣੇ ਪੀਸ ਨੇ।
ਅੱਛਾ ਜੀ। ਲਓ ਵੀ ਦੇਖੋ ਗਲੇ ਵਾਲਾ, ਇਹਦਾ ਕੀ ਰੇਟ ਰਹਿ ਜੂ ਵੀਰੇ?
ਸਾਢੇ ਕੁ ਤੇਰਾਂ ਸੌ ਦੀ ਰੇਂਜ ਦੇ ਵਿੱਚ ਹੋਏਗਾ।
ਲਓ ਵੀ ਸਾਢੇ ਕੁ ਤੇਰਾਂ ਸੌ ਦਾ।
ਮੂਰੀਆਂ ਤੇ ਵੀ ਵਰਕ ਹੋਏਗਾ ਇਸਦਾ।
ਠੀਕ ਆ ਜੀ। ਇਹਦੇ ਮੂਹਰੇ 'ਤੇ ਵਰਕ ਆ ਗਿਆ।
ਟੈਬੀ ਦਾ ਦੁਪੱਟਾ ਹੋਏਗਾ ਫੋਰ ਸਾਈਡ ਬਾਰਡਰ।
ਲਓ ਵੀ ਟੈਬੀ ਦਾ ਦੁਪੱਟਾ। ਤੇ ਅੱਗੇ ਹੋਰ ਦਿਖਾਉਂਦੇ ਆ ਤੁਹਾਨੂੰ। ਲਓ ਬੜਾਲ ਦੇ ਵਿੱਚ।
ਮੋਡਾਲ ਦੇ ਵਿੱਚ ਆਏਗਾ ਇਹ ਪੀਸ। ਹਾਂਜੀ।
ਲਓ ਵੀ, ਤੇ ਆਹ ਸਾਰਾ ਵਰਕ ਦੇਖ ਸਕਦੇ ਹੋ ਤੁਸੀਂ, ਤੇ ਆਹ ਦੁਪੱਟਾ ਨਾਲ ਇਹਦੇ। ਲਓ ਵੀ, ਤੇ ਬਹੁਤ ਸਾਰੀ ਤੁਹਾਨੂੰ ਕਲੈਕਸ਼ਨ ਮਿਲ ਜੂਗੀ ਜਿਵੇਂ ਤੁਸੀਂ ਦੇਖ ਸਕਦੇ ਹੋ ਨਾ। ਲਓ ਜੀ,
ਇਹ ਵੀ ਹੈਂਡ ਵਰਕ ਦੇ ਵਿੱਚ ਹੈ, ਥ੍ਰੈਡ ਵਰਕ ਨਾਲ ਬਹੁਤ ਸੋਹਣਾ ਪੀਸ ਆ।
ਠੀਕ ਆ ਜੀ। ਲਓ ਵੀ, ਇਹ ਵੀ ਹੈਂਡ ਵਰਕ ਦੇ ਵਿੱਚ ਆ ਗਿਆ। ਤੇ ਬਾਕੀ ਆਹ ਦੇਖੋ ਗਲੇ ਦੇ ਉੱਪਰ ਨਾ ਐਵੇਂ ਤੁਹਾਨੂੰ ਡਿਜ਼ਾਈਨ ਮਿਲ ਜੂਗਾ।
ਮੂਰੀਆਂ ਤੇ ਵੀ ਵਰਕ ਹੋਏਗਾ ਇਸ।
ਇਹਦੇ ਮੂਹਰੇ 'ਤੇ ਵਰਕ ਆ। ਇਹਦੀ ਕੀ ਕੋਸਟ ਰਹਿ ਜਾਣੀ ਵੀਰੇ? ਆ ਗਿਆ।
ਸਾਢੇ ਕੁ ਤੇਰਾਂ ਸੌ ਦੀ ਰੇਂਜ ਦੇ ਵਿੱਚ ਹੋਏਗਾ ਪੀਸ।
ਲਓ ਵੀ ਸਾਢੇ ਕੁ ਤੇਰਾਂ ਸੌ।
ਟੈਬੀ ਦਾ ਦੁਪੱਟਾ ਹੋਏਗਾ ਜੀ।
ਠੀਕ ਆ ਜੀ। ਤੇ ਬਾਕੀ ਆਹ ਦੇਖੋ ਨਾ ਕਿੰਨਾ ਸੋਹਣਾ ਡਿਜ਼ਾਈਨ ਆ। ਲਓ ਜੀ, ਤੇ ਕਲੈਕਸ਼ਨ ਬਹੁਤ ਆ ਜੀ ਸ਼ਹਿਰ ਮਲੇਰਕੋਟਲੇ ਦੇ ਸੂਟਾਂ ਦੀ ਜੇ ਆਪਾਂ ਗੱਲ ਕਰੀਏ। ਤੇ ਲਓ ਜੀ, ਆ ਗਿਆ ਸਾਰਾ ਡਿਜ਼ਾਈਨ ਤੇ ਆ ਗਿਆ ਨਾਲ ਦੁਪੱਟਾ। ਲਓ ਜੀ, ਤੇ ਹੋਰ ਕਲੈਕਸ਼ਨ ਦਿਖਾਉਂਦੇ ਆ ਤੁਹਾਨੂੰ। ਤੇ ਬਾਕੀ ਆ ਤੁਸੀਂ ਡਿਜ਼ਾਈਨ ਦੇਖ ਸਕਦੇ ਹੋ ਸਾਰਾ ਨਾ। ਲਓ ਜੀ, ਲਓ ਵੀ ਹੁਣ ਸਾਰੀ ਜਿਹੜੀ ਕਲੈਕਸ਼ਨ ਆਊਗੀ ਉਹ ਆਊਗੀ ਹੈਂਡ ਵਰਕ ਦੀ, ਹੈਵੀ ਸੂਟਾਂ ਦੀ। ਤੇ ਦਿਖਾਉਂਦੇ ਆ ਤੁਹਾਨੂੰ ਸਾਰੇ। ਲਓ ਵੀ ਹੁਣ ਤੁਹਾਨੂੰ ਸਾਰੇ ਹੈਂਡ ਵਰਕ ਦੇ ਦਿਖਾ ਰਹੇ ਆ ਸੂਟ ਆਪਾਂ। ਤੇ ਲਓ ਵੀ ਬਹੁਤ ਸੋਹਣੇ ਸੂਟ ਨੇ ਹਨਾ। ਤੇ ਆਹ ਸਾਰਾ ਵਰਕ ਆ, ਤੁਸੀਂ ਦੇਖ ਸਕਦੇ ਹੋ ਉੱਪਰ ਹੋਇਆ ਹੋਇਆ ਨਾ। ਤੇ ਆਹ ਦੁਪੱਟਾ ਆ ਗਿਆ ਨਾਲ।
ਬੋਟਮ ਤੇ ਵਰਕ ਹੋਏਗਾ, ਔਰਗੈਂਜ਼ੇ ਦਾ ਦੁਪੱਟਾ ਹੋਏਗਾ।
ਠੀਕ ਆ ਜੀ, ਬਾਟਮ ਤੇ ਵਰਕ ਹੋਊਗਾ। ਤੇ ਇਹਦੇ ਕਲਰ ਆਪਸ਼ਨ ਤਾਂ ਕਾਫੀ ਜ਼ਿਆਦਾ ਮਿਲ ਜੂ ਹਨਾ।
ਹਾਂ,
ਠੀਕ ਆ ਠੀਕ ਆ। ਤੇ ਤੁਹਾਨੂੰ ਕਲਰ ਆਪਸ਼ਨ ਵੀ ਮਿਲ ਜੂ ਨਾ, ਜਿਵੇਂ ਮੰਨ ਲਾ ਹੈਂਡ ਵਰਕ ਦੇ ਵਿੱਚ ਤੁਹਾਨੂੰ ਬਹੁਤ ਸਾਰੇ ਕਲਰ ਮਿਲ ਜਾਣਗੇ। ਤੇ ਬਾਕੀ ਆ ਹੋਰ ਆ ਗਏ ਅੱਗੇ ਹਨਾ। ਲਓ ਵੀ
ਕ੍ਰਸ਼ ਸ਼ਿਮਰ ਦੇ ਉੱਤੇ ਹੀ ਹੈ ਇਹ ਵੀ ਪੀਸ ਹੈਂਡ ਵਰਕ ਦੇ ਵਿੱਚ।
ਠੀਕ ਆ ਜੀ, ਬਾਕੀ ਤੁਸੀਂ ਵਰਕ ਦੇ।
ਬੋਟਮ ਤੇ ਵੀ ਵਰਕ ਹੋਏਗਾ, ਔਰਗੈਂਜ਼ਾ ਦਾ ਦੁਪੱਟਾ ਹੋਏਗਾ ਜੀ।
ਲਓ ਜੀ, ਬਾਟਮ। ਠੀਕ ਆ ਜੀ, ਔਰਗੈਂਜ਼ਾ ਦੁਪੱਟਾ ਆ ਗਿਆ, ਬਾਟਮ ਤੇ ਵਰਕ ਆ ਗਿਆ।
ਹਾਂਜੀ,
ਤੇ ਕਿੰਨੀ ਕੁ ਰੇਂਜ ਤੋਂ ਸ਼ੁਰੂ ਹੋ ਜਾਂਦੇ ਨੇ ਵੀਰੇ ਇਹ?
ਅਠਾਰਾਂ ਸੌ ਦੀ ਰੇਂਜ ਦੇ ਵਿੱਚ ਹੋਣਗੇ ਪੀਸ।
ਲਓ ਜੀ, ਅਠਾਰਾਂ ਸੌ ਦੀ। ਲਓ ਜੀ, ਅਠਾਰਾਂ ਸੌ ਦੀ ਰੇਂਜ ਤੁਹਾਨੂੰ ਐਵੇਂ ਦੇ ਸੂਟ ਸ਼ਹਿਰ ਮਲੇਰਕੋਟਲੇ 'ਚ ਮਿਲ ਜਾਣਗੇ। ਬਾਕੀ ਆਹ ਦੇਖੋ ਕਿੰਨਾ ਪਿਆਰਾ ਕਲਰ ਆ ਹਨਾ। ਲਓ ਵੀ, ਬਾਕੀ ਵਰਕ ਦੇਖੋ ਸਾਰਾ ਹਨਾ, ਐਨ ਪੂਰਾ ਵਧੀਆ ਹੈਂਡ ਵਰਕ। ਲਓ ਜੀ, ਤੇ ਸਾਰਾ ਤੁਸੀਂ ਡਿਜ਼ਾਈਨ ਦੇਖ ਸਕਦੇ ਹੋ ਨਾ।
ਬਾਜੂ ਵਰਕ ਹੋਏਗੀ, ਪਿਓਰ ਦੀ ਸਲਵਾਰ ਹੈ,
ਲਓ ਵੀ, ਬਾਜੂ ਵਰਕ, ਪਿਓਰ ਦੀ ਸਲਵਾਰ ਤੇ ਬਾਕੀ ਦੁਪੱਟਾ ਨਾਲ। ਤੇ ਅੱਗੇ ਹੋਰ ਆ ਗਈ। ਲਓ ਵੀ, ਆਹ ਦੇਖੋ ਸਾਰਾ। ਲਓ ਜੀ, ਤੇ ਆਹ ਤੁਸੀਂ ਡਿਜ਼ਾਈਨ ਦੇਖ ਸਕਦੇ ਹੋ। ਤੇ
ਵਿਸਕੋਸ ਔਰਗੈਂਜ਼ਾ ਦਾ ਦੁਪੱਟਾ ਹੋਏਗਾ, ਪਿਓਰ ਔਰਗੈਂਜ਼ਾ ਦਾ ਸੂਟ ਹੈ।
ਠੀਕ ਆ ਜੀ, ਪਿਓਰ ਔਰਗੈਂਜਾ ਦਾ ਦੁਪੱਟਾ ਤੇ ਪਿਓਰ ਸੂਟ। ਤੇ ਮਤਲਬ ਤੁਹਾਨੂੰ ਕਲਰ ਨਾ ਇਹ ਡਿਜ਼ਾਈਨ ਦੇ ਵਿੱਚ ਅਲੱਗ-ਅਲੱਗ ਮਿਲ ਜਾਣਗੇ ਕਲਰ, ਕਿਉਂਕਿ ਵੀਡੀਓ 'ਚ ਆਪਾਂ ਇੰਨੇ ਕਲਰ ਦਿਖਾ ਨਹੀਂ ਸਕਦੇ ਨਾ ਤੁਹਾਨੂੰ, ਤਾਂ ਤੁਸੀਂ ਅੰਦਾਜ਼ਾ ਲਾ ਲਿਓ ਵੀ ਇੱਦਾਂ ਦਾ ਡਿਜ਼ਾਈਨ, ਇੱਦਾਂ ਦਾ ਮਤਲਬ ਸੂਟ।
ਇੱਕ ਹੈਂਡ ਵਰਕ ਦੇ ਵਿੱਚ ਹੀ ਗਲਾਸ ਔਰਗੈਂਜ਼ਾ ਦਾ ਪੀਸ,
ਲਓ ਜੀ, ਗਲਾਸ ਔਰਗੈਂਜਾ ਦਾ ਪੀਸ ਆ ਗਿਆ ਹੈਂਡ ਵਰਕ ਦੇ ਵਿੱਚ। ਤੇ ਆਹ ਦੇਖੋ ਸਾਰਾ। ਲਓ ਜੀ, ਤੇ ਦੁਪੱਟਾ।
ਬੋਟਮ ਤੇ ਵੀ ਵਰਕ ਹੋਊਗਾ, ਦੁਪੱਟਾ ਫੋਰ ਸਾਈਡ ਬਣਿਆ ਹੋਊ।
ਲਓ ਜੀ, ਬਹੁਤ ਠੀਕ ਆ ਜੀ। ਲਓ ਜੀ, ਤੇ ਐਵੇਂ ਦਾ ਸਾਰਾ ਵਰਕ ਰਹਿ ਜਾਣਾ ਸੂਟ ਦਾ।
ਇਸ ਤਰ੍ਹਾਂ ਇੱਕ ਬੁਟੀਕ ਪੀਸ ਆ ਜਾਣਗੇ ਪਿਓਰ ਟੈਬੀ ਦੇ ਉੱਤੇ,
ਠੀਕ ਆ ਜੀ। ਲਓ ਜੀ, ਹੁਣ ਆ ਗਏ ਬੁਟੀਕ ਪੀਸ ਪਿਓਰ ਟੈਬੀ ਦੇ ਉੱਤੇ। ਬਹੁਤ ਸੋਹਣੀ ਕਲੈਕਸ਼ਨ ਆ ਜੀ, ਬਹੁਤ ਸੋਹਣੇ ਸੂਟ ਨੇ। ਤੇ ਤੁਹਾਨੂੰ ਪ੍ਰੋਪਰ ਐਡਰੈਸ ਵੀ ਆਪਾਂ ਵੀਡੀਓ ਦੇ ਐਂਡ 'ਤੇ ਜ਼ਰੂਰ ਦੱਸ ਕੇ ਜਾਵਾਂਗੇ ਵੀ ਤੁਸੀਂ ਕਿਵੇਂ ਸ਼ੌਪ 'ਤੇ ਪਹੁੰਚ ਸਕਦੇ ਹੋ। ਤੇ ਬਾਕੀ ਆਹ ਵਰਕ ਆ ਗਿਆ। ਤੇ ਇਹਨਾਂ ਦਾ ਕੀ ਪ੍ਰਾਈਸ ਰਹਿ ਜੂ ਵੀਰੇ?
ਪਿਓਰ ਟੈਬੀ ਦੇ ਉੱਤੇ ਹੋਏਗਾ ਦੋ ਹਜ਼ਾਰ ਦੀ ਰੇਂਜ ਦੇ ਵਿੱਚ।
ਲਓ ਜੀ, ਦੋ ਹਜ਼ਾਰ ਦਾ। ਲਓ ਜੀ, ਉਹ ਦੁਪੱਟਾ ਆ ਗਿਆ ਨਾਲ।
ਤੇ ਅੱਗੇ ਹੋਰ ਆ ਗਈ ਕਲੈਕਸ਼ਨ।
ਪਿਓਰ ਟੈਬੀ ਦੇ ਉੱਤੇ ਹੋ ਜਾਣਗੇ ਹੈਂਡ ਵਰਕ ਵਾਲੇ ਪੀਸ।
ਠੀਕ ਆ ਜੀ, ਪਿਓਰ ਟੋਬੀ ਤੇ ਹੈਂਡ ਵਰਕ ਵਾਲੇ ਆ ਗਏ ਜੀ। ਤੇ ਬਾਕੀ ਡਿਜ਼ਾਈਨ ਵਗੈਰਾ ਦੇਖੋ ਕਿੰਨੇ ਪਿਆਰੇ ਨੇ ਹਨਾ, ਕਿੰਨੇ ਸੋਹਣੇ ਨੇ ਡਿਜ਼ਾਈਨ, ਤੁਸੀਂ ਦੇਖ ਸਕਦੇ। ਲਓ ਵੀ, ਆਹ ਦੇਖੋ ਸਾਰਾ ਨਾ। ਲਓ ਵੀ, ਬਾਕੀ ਵਰਕ ਦੇਖੋ ਕਿੰਨਾ ਸੋਹਣਾ ਹਨਾ।
ਪਿਓਰ ਚਨੂਨ ਦਾ ਦੁਪੱਟਾ ਹੋਏਗਾ ਜੀ।
ਠੀਕ ਆ ਜੀ। ਲਓ ਵੀ, ਤੇ ਬਾਕੀ ਹੋਰ ਆ ਗਈ ਕਲੈਕਸ਼ਨ, ਹੋਰ ਦਿਖਾਉਣੇ ਤੁਹਾਨੂੰ। ਲਓ ਵੀ, ਤੇ ਅੱਗੇ ਹੋਰ ਆ ਗਏ ਹਨਾ। ਲਓ ਵੀ, ਹੈਂਡ ਵਰਕ ਦੇ ਵਿੱਚ ਸਾਰਾ ਬਹੁਤ ਸੋਹਣਾ ਸੂਟ ਆ। ਤੇ
ਬਾਜੂ ਸਲਵਾਰ ਤੇ ਵੀ ਵਰਕ ਹੋਊਗਾ ਇਹਦਾ।
ਠੀਕ ਆ ਜੀ, ਤੇ ਬਾਜੂ ਤੇ ਸਲਵਾਰ ਤੇ ਵਰਕ ਆ। ਲਓ ਜੀ, ਤੇ ਆਹ ਸਾਰਾ ਵਰਕ ਆ ਤੇ ਉਹ ਆ ਗਿਆ ਦੁਪੱਟਾ ਇਹਦਾ। ਲਓ ਵੀ, ਆਹ ਆ ਗਿਆ ਦੁਪੱਟਾ। ਤੇ ਇਹਦਾ ਪ੍ਰਾਈਜ਼ ਕੀ ਰਹਿ ਜਾਊਗਾ ਜੀ?
ਸਤਾਈ ਸੌ ਜੀ।
ਲਓ ਜੀ, ਸਤਾਈ ਸੌ। ਬਹੁਤ ਸੋਹਣਾ ਸੂਟ ਆ। ਲਓ ਵੀ, ਆਹ ਸਾਰਾ ਦੁਪੱਟਾ ਆ ਗਿਆ ਤੇ ਕਲੈਕਸ਼ਨ ਬਹੁਤ ਸਾਰੀ ਆ। ਤੇ ਅੱਗੇ ਆ ਗਿਆ, ਬਾਕੀ ਕਲਰ ਆਪਸ਼ਨ ਵੀ ਤੁਸੀਂ ਆਪਦੇ ਚੁਆਇਸ ਦੇ ਹਿਸਾਬ ਦੀ ਲੈ ਸਕਦੇ ਹੋ। ਤੇ ਆਹ ਦੇਖੋ ਕਿੰਨਾ ਸੋਹਣਾ ਵਰਕ ਆ ਹਨਾ, ਪਿਓਰ ਟੈਬੀ ਦੇ ਉੱਤੇ ਨਾ, ਤੇ ਵਰਕ ਦੇਖੋ ਕਿੰਨਾ ਸੋਹਣਾ ਹਨਾ।
ਪਿਓਰ ਟੈਬੀ ਦੇ ਉੱਤੇ
ਲਓ ਜੀ, ਤੇ ਠੀਕ ਆ ਜੀ, ਠੀਕ ਆ ਜੀ।
ਚਨੂਨ ਦਾ ਦੁਪੱਟਾ ਹੋਊਗਾ, ਸਲਵਾਰ ਤੇ ਵੀ ਵਰਕ ਹੈ।
ਤੇ ਅੱਗੇ ਆ ਗਿਆ ਸੂਟ ਹੋਰ। ਲਓ ਵੀ, ਤੇ ਆਹ ਆ ਗਿਆ ਵਰਕ ਅੱਗੇ ਹਨਾ।
ਹੈਂਡ ਵਰਕ ਦਬਕੇ ਦਾ ਕੰਮ ਹੋਇਆ ਜੀ।
ਲਓ ਜੀ, ਹੈਂਡ ਵਰਕ ਦਬਕੇ ਦਾ ਕੰਮ ਸਾਰਾ।
ਸਲਵਾਰ ਤੇ ਵੀ ਵਰਕ ਹੋਊਗਾ ਇਹਦਾ।
ਠੀਕ ਹੈ ਜੀ, ਸਲਵਾਰ ਤੇ ਵਰਕ ਹੋਊਗਾ। ਤੇ ਬਾਕੀ ਆ ਆ ਗਿਆ ਗਲਾ ਤੇ ਔਰਗੈਂਜਾ ਦਾ ਆ ਗਿਆ ਦੁਪੱਟਾ।
ਔਰਗੈਂਜਾ ਦਾ ਦੁਪੱਟਾ
ਲਓ ਜੀ, ਤੇ ਅੱਗੇ ਹੋਰ ਆ ਗਏ। ਬਾਕੀ ਕਲਰ ਆਪਸ਼ਨ ਤੁਸੀਂ ਆਪਣੀ ਚੁਆਇਸ ਨਾਲ ਅਲੱਗ-ਅਲੱਗ ਲੈ ਸਕਦੇ ਹੋ ਨਾ। ਤੇ ਲਓ ਜੀ, ਤੇ ਇਹਨਾਂ ਦਾ ਕੀ ਪ੍ਰਾਈਜ਼ ਆ ਵੀਰੇ ਇਹਦਾ?
ਤੇ ਇੱਕ ਸੌ ਦੀ ਰੇਂਜ ਦੇ ਵਿੱਚ ਹੋਏਗਾ ਪੀਸ, ਪਿਓਰ ਟੈਬੀ ਤੇ ਚਨੂਨ ਦਾ ਦੁਪੱਟਾ।
ਲਓ ਜੀ, ਠੀਕ ਹੈ ਜੀ, ਤੇਈ ਸੌ ਦੀ ਰੇਂਜ ਦੇ ਵਿੱਚ ਜੀ।
ਆ ਜਾਏਗਾ ਗਲਾਸ ਔਰਗੈਂਜਾ ਦੇ, ਬਹੁਤ ਸੋਹਣਾ ਪੀਸ ਹੈ, ਹੈਂਡ ਵਰਕ ਹੋਇਆ ਹੈ, ਬਾਜੂ ਵੀ ਵਰਕ ਹੈ, ਸਲਵਾਰ ਤੇ ਵੀ ਵਰਕ ਹੈ।
ਅੱਛਾ ਜੀ, ਠੀਕ ਹੈ ਜੀ। ਲਓ ਵੀ, ਬਾਜੂ ਵੀ ਵਰਕ ਆ ਤੇ ਸਲਵਾਰ ਤੇ ਵਰਕ ਆ। ਬਾਕੀ ਆ ਗਿਆ ਗਲਾ। ਤੇ ਲਓ ਦੇਖੋ, ਇਹ ਇੱਧਰ ਆਹ ਹੈਗਾ ਦੁਪੱਟਾ ਨਾਲ, ਤੇ ਬਾਕੀ ਵਰਕ ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਹੈ ਨਾ। ਲਓ ਜੀ, ਦੇਖੋ ਵੀ ਕਿਵੇਂ ਚਮਕਦਾ ਨਾ। ਤੇ ਅੱਗੇ ਹੋਰ ਆ ਗਿਆ। ਤੇ ਕਲਰ ਆਪਸ਼ਨ ਮੈਂ ਤੁਹਾਨੂੰ ਵਾਰ-ਵਾਰ ਦੱਸੀ ਜਾਂਦਾ ਵੀ ਤੁਸੀਂ ਤੁਹਾਨੂੰ ਅਲੱਗ-ਅਲੱਗ ਕਲਰ ਆਪਸ਼ਨ ਮਿਲ ਜੂਗੀ। ਬਾਕੀ ਆਹ ਆ ਗਿਆ, ਲਓ ਜੀ।
ਹੈਂਡ ਵਰਕ ਦੇ ਵਿੱਚ ਹੋਊਗਾ, ਗਰਲਿਸ਼ ਲੁੱਕ।
ਠੀਕ ਆ ਜੀ। ਲਓ ਜੀ, ਲਓ ਵੀ ਅੱਗੇ ਵੀ ਆ ਗਏ ਹੈਂਡ ਵਰਕ ਦੇ ਦਬਕੇ ਦੇ ਸੂਟ। ਲਓ ਵੀ ਦੇਖੋ ਕਿੰਨਾ ਸੋਹਣਾ ਵਰਕ ਆ ਹਨਾ। ਲਓ ਵੀ ਤੇ ਦੇਖ ਸਕਦੇ ਹੋ ਕਿੰਨਾ ਸੋਹਣਾ ਵਰਕ ਆ ਸੂਟਾਂ ਦਾ ਹਨਾ।
ਬਾਜੂ ਵਰਕ ਹੋਏਗੀ, ਪਿਓਰ ਚਨੂਨ ਦਾ ਦੁਪੱਟਾ।
ਠੀਕ ਆ ਜੀ। ਤੇ ਕਲਰ ਆਪਸ਼ਨ ਤਾਂ ਹੋਊ ਇਹਨਾਂ ਦੇ ਵਿੱਚ?
ਕਲਰ ਆਪਸ਼ਨ ਮਿਲ ਜੇਗੀ ਜੀ।
ਠੀਕ ਆ ਜੀ, ਕਲਰ ਆਪਸ਼ਨ ਤੁਹਾਨੂੰ ਮਿਲ ਜੂ ਇਹ ਸੂਟਾਂ ਦੇ ਵਿੱਚ। ਬਾਕੀ ਆਹ ਦੇਖੋ, ਲਓ ਜੀ, ਤੇ ਹੈਵੀ ਜਾਲ ਦੇ ਵਿੱਚ ਆ ਗਿਆ ਤੇ ਵਰਕ ਦੇਖੋ ਕਿੰਨਾ ਸੋਹਣਾ ਹਨਾ।
ਹੈਵੀ ਜਾਲ ਦੇ ਵਿੱਚ।
ਲਓ ਜੀ।
ਬਾਜੂ ਸ਼ਲਵਾਰ ਵੀ ਵਰਕ ਹੋਏਗੀ।
ਠੀਕ ਆ ਜੀ। ਬਾਜੂ ਤੇ ਸਲਵਾਰ ਵੀ ਵਰਕ ਹੋਣਗੀਆਂ, ਦੇਖ ਸਕਦੇ ਹੋ। ਲਓ ਜੀ, ਤੇ ਬਾਕੀ ਤੁਸੀਂ ਵਰਕ ਦੇਖ ਸਕਦੇ ਹੋ ਨਾ। ਲਓ ਵੀ ਅੱਗੇ ਹੋਰ ਆ ਗਏ। ਤੇ ਆਹ ਦੇਖੋ ਸਾਰਾ ਨਾ ਦੁਪੱਟਾ ਆ ਗਿਆ ਨਾਲ ਲੈ।
ਹਾਂਜੀ, ਪਿਓਰ ਚਨੂਨ ਦਾ ਹੈਵੀ ਜਾਲ ਵਾਲਾ ਦੁਪੱਟਾ।
ਠੀਕ ਆ ਜੀ,
ਬਾਜੂ ਬਾਜੂ ਵਰਕ ਹੋਏਗੀ, ਬੋਟਮ ਤੇ ਵੀ ਵਰਕ ਹੋਏਗਾ।
ਠੀਕ ਆ ਜੀ, ਠੀਕ ਆ ਜੀ। ਲਓ ਵੀ ਅੱਗੇ ਹੋਰ ਆ ਗਿਆ।
ਇੱਕ ਹੈਂਡ ਵਰਕ ਚ ਫੁੱਲ ਹੈਂਡ ਵਰਕ ਹੋਏਗਾ।
ਅੱਛਾ, ਫੁੱਲ ਹੈਂਡ ਵਰਕ ਆ ਗਿਆ ਇਹ। ਲਓ ਜੀ, ਫੁੱਲ ਹੈਂਡ ਵਰਕ ਵੀ ਆ ਗਿਆ, ਦੇਖ ਸਕਦੇ ਹੋ। ਤੇ ਵਰਕ ਦੇਖੋ ਨਾ ਪਹਿਲਾਂ ਤੁਸੀਂ ਕਿੰਨਾ ਸੋਹਣਾ, ਇਹ ਡਿਜ਼ਾਈਨ ਦੇਖੋ ਕਿੰਨਾ ਸੋਹਣਾ, ਪੂਰਾ ਹੈਵੀ ਵਰਕ ਆ। ਲਓ ਜੀ, ਆ ਗਿਆ ਦੁਪੱਟਾ ਨਾਲ।
ਦੁਪੱਟਾ ਫੋਰ ਸਾਈਡ ਬਣਿਆ ਹੋਇਆ।
ਲਓ ਵੀ ਆਹ ਦੁਪੱਟਾ ਨਾਲ, ਤੇ ਦੁਪੱਟੇ ਦਾ ਵੀ ਵਰਕ ਤੁਸੀਂ ਚੈੱਕ ਕਰ ਸਕਦੇ ਹੋ। ਲਓ ਵੀ, ਤੇ ਬਹੁਤ ਹੀ ਜੈਨੂਅਨ ਰੇਟ ਤੇ ਤੁਹਾਨੂੰ ਮਿਲ ਜੂਗਾ ਇਹ। ਤੇ ਅੱਗੇ ਹੋਰ ਆ ਗਈ ਜੀ ਕਲੈਕਸ਼ਨ। ਤੇ ਕਲੈਕਸ਼ਨ ਦਾ ਸੂਟਾਂ ਦੀ ਬਹੁਤ ਨਾ, ਆਪਾਂ ਵੀਡੀਓ ਤੁਹਾਨੂੰ ਇੰਨੀ ਦਿਖਾ ਨਹੀਂ ਸਕਦੇ ਕਿਉਂਕਿ ਫਿਰ ਵੀਡੀਓ ਬਹੁਤ ਲੰਬੀ ਹੋ ਜਾਂਦੀ ਹੈ। ਲਓ ਜੀ,
ਗਲਾਸ ਔਰਗੰਜ਼ਾ ਤੇ ਸੀਕੁਐਂਸ ਵਰਕ ਦਾ ਕੰਮ।
ਲਓ ਜੀ, ਗਲਾਸ ਔਰਗੈਂਜਾ ਆ ਗਿਆ ਨਾ, ਵਰਕ ਦੇਖੋ ਤੁਸੀਂ ਪਹਿਲਾਂ, ਤੇ ਬਾਕੀ ਗਲੇ ਦਾ ਡਿਜ਼ਾਈਨ ਦੇਖੋ ਸਾਰਾ। ਲਓ ਜੀ,
ਬੋਟਮ ਵੀ ਵਰਕ ਵਾਲੀ ਹੋਏਗੀ।
ਬੋਟਮ ਵੀ ਵਰਕ ਹੈ ਇਹਦੀ ਸਾਰੀ। ਲਓ ਜੀ, ਆਹ ਬੋਟਮ ਦੇਖੋ ਸਾਰੀ ਹੈ ਨਾ, ਤੇ ਹੈਵੀ ਦੁਪੱਟਾ ਹੋਊਗਾ ਨਾਲ, ਤੇ ਬਹੁਤ ਸੋਹਣੇ ਸੋਹਣੇ ਸੂਟ ਨੇ ਜੀ।
ਦੁਪੱਟਾ ਹੈਵੀ ਹੋਏਗਾ ਜੀ।
ਲਓ ਜੀ, ਠੀਕ ਆ ਜੀ। ਤੇ ਆਹ ਦੇਖੋ ਸਾਰਾ ਵਰਕ ਨਾ। ਲਓ ਜੀ, ਦੁਪੱਟਾ ਦੇਖੋ ਪਹਿਲਾਂ। ਲਓ ਜੀ, ਲਓ ਵੀ ਅੱਗੇ ਆ ਗਏ ਟ੍ਰੈਂਡਿੰਗ ਸੂਟ ਹੈ ਨਾ। ਲਓ ਵੀ ਆਹ ਦੇਖੋ, ਇਹ ਕਹਿੰਦੇ ਟ੍ਰੈਂਡ ਦੇ ਵਿੱਚ ਚੱਲਦੇ ਨੇ ਸੂਟ ਇਹ। ਇਹ ਵੀ ਸਾਰਾ ਹੈਂਡ ਵਰਕ ਹੀ ਹੈ ਨਾ।
ਬਾਜੂ, ਹਾਂਜੀ, ਬਾਜੂ ਤੇ ਵੀ ਵਰਕ ਹੋਏਗਾ, ਬੋਟਮ ਤੇ ਵੀ ਵਰਕ ਹੋਏਗਾ।
ਲਓ ਜੀ, ਠੀਕ ਆ ਜੀ। ਇਹ 'ਚ ਵੀ ਤੁਹਾਨੂੰ ਕਲਰ ਆਪਸ਼ਨ ਮਿਲ ਜੂ ਹੈ ਨਾ।
ਹਾਂਜੀ,
ਤੇ ਆਹ ਆ ਗਿਆ ਦੁਪੱਟਾ ਇਹਦੇ ਨਾਲ, ਠੀਕ ਆ ਜੀ। ਬਾਕੀ ਵਰਕ ਦੇਖੋ ਨਾ, ਤੇ ਬਹੁਤ ਹੀ ਜੈਨੂਅਨ ਰੇਟ ਤੇ ਤੁਹਾਨੂੰ ਮਿਲ ਜੂਗਾ ਸੂਟ ਇਹ।
ਤੇ ਅੱਗੇ ਹੋਰ ਆ ਗਿਆ ਜੀ। ਲਓ ਜੀ,
ਟੋਟਲ ਹੈਂਡ ਵਰਕ ਦਾ ਪੀਸ ਹੋਏਗਾ।
ਠੀਕ ਆ ਜੀ। ਟੋਟਲ ਹੈਂਡ ਵਰਕ ਦਾ ਸੂਟ ਆ ਜੀ।
ਬਾਜੂ ਵੀ ਹੈਂਡ ਵਰਕ ਹੋਏਗੀ ਇਸ ਦੀ।
ਲਓ ਜੀ, ਬਾਜੂ ਵੀ ਹੈਂਡ ਵਰਕ ਆ
ਬੋਟਮ ਤੇ ਵੀ ਵਰਕ ਹੋਏਗਾ ਹੈਂਡ ਵਰਕ।
ਤੇ ਬਾਟਮ ਤੇ ਵੀ ਵਰਕ ਆ ਗਿਆ ਨਾ। ਲਓ ਜੀ, ਤੇ ਦੁਪੱਟਾ ਆਹ ਦੇਖੋ ਵੀ ਕਿੰਨਾ ਪਿਆਰਾ colour ਆ ਨਾ, ਟੋਟਲ ਹੈਂਡ ਵਰਕ ਦੇ ਵਿੱਚ।
Total hand ਵਰਕ ਦੇ ਉੱਤੇ ਪੀਸ।
ਲਓ ਵੀ ਦੇਖੋ।
ਬਾਜੂ ਵੀ ਹੈਂਡ ਵਰਕ ਆਏਗੀ ਇਸ ਦੀ, ਬੋਟਮ ਤੇ ਵੀ ਹੈਂਡ ਵਰਕ ਹੋਏਗਾ।
ਠੀਕ ਆ ਜੀ, ਠੀਕ ਆ ਜੀ। ਲਓ ਵੀ,
ਪਿਓਰ ਚਨੂਨ ਦਾ ਦੁਪੱਟਾ ਹੋਏਗਾ ਇਸਦਾ।
ਲਓ ਵੀ ਪਿਓਰ ਚਨੂਨ ਦਾ ਦੁਪੱਟਾ ਆ ਗਿਆ ਨਾਲ। ਲਓ ਵੀ ਅੱਗੇ ਦੁਪੱਟਾ ਆ ਗਿਆ, ਪਿਓਰ ਚਨੂਨ ਦਾ ਦੁਪੱਟਾ।
ਪਿਓਰ ਚਨੂਨ ਦਾ ਦੁਪੱਟਾ ਹੋਏਗਾ ਜੀ।
ਅੱਗੇ ਹੋਰ ਆ ਗਿਆ ਜੀ। ਤੇ ਕਲਰ ਆਪਸ਼ਨ ਤੁਹਾਨੂੰ ਮੈਂ ਪਹਿਲਾਂ ਹੀ ਦੱਸਤੀ ਵੀ ਕਲਰ ਆਪਸ਼ਨ ਤੁਹਾਨੂੰ ਮਿਲ ਜੂਗੀ ਅਲੱਗ-ਅਲੱਗ ਚੀਜ਼ਾਂ।
ਬੁਟੀਕ ਸਟਾਈਲ ਦੇ ਵਿੱਚ ਆ ਗਿਆ ਪੀਸ, ਬਹੁਤ ਟ੍ਰੈਂਡ ਦੇ ਵਿੱਚ ਚੱਲ ਰਿਹਾ ਇਹ ਡਿਜ਼ਾਈਨ।
ਠੀਕ ਆ ਜੀ। ਲਓ ਜੀ,
ਗਲੇ ਤੇ ਦਬਕੇ ਵਰਕ ਦਾ ਕੰਮ ਹੋਇਆ ਹੋਊਗਾ।
ਠੀਕ ਆ ਜੀ,
ਬੋਟਮ ਤੇ ਵੀ ਹੈਂਡ ਵਰਕ ਦਾ ਕੰਮ ਹੋਇਆ ਹੋਇਆ।
ਠੀਕ ਆ। ਲਓ ਜੀ, ਬੋਟਮ ਤੇ ਵੀ ਵਰਕ ਹੋਇਆ ਹੋਇਆ ਤੇ ਬਾਕੀ ਦੁਪੱਟਾ ਆ ਗਿਆ ਨਾਲ ਹਨਾ। ਲਓ ਜੀ ਦੇਖੋ, ਠੀਕ ਆ ਜੀ। ਲਓ ਵੀ ਕਲੈਕਸ਼ਨ ਬਹੁਤ ਜ਼ਿਆਦਾ ਆ ਤੇ ਬਹੁਤ ਸੋਹਣੇ ਸੋਹਣੇ ਸੂਟ ਤੁਹਾਨੂੰ ਸ਼ਹਿਰ ਮਲੇਰਕੋਟਲੇ 'ਚ ਮਿਲ ਜਾਣਗੇ ਤੇ ਜ਼ਿਆਦਾਤਰ ਹੈਂਡ ਵਰਕ ਹੀ ਆ ਸ਼ਹਿਰ ਮਲੇਰਕੋਟਲੇ 'ਚ ਨਾ। ਤਕਰੀਬਨ ਤੁਹਾਨੂੰ ਹੈਂਡ ਵਰਕ ਬਹੁਤ ਜ਼ਿਆਦਾ ਮਿਲ ਜੂਗਾ ਜੇ ਆਪਾਂ ਗੱਲ ਕਰੀਏ ਮਲੇਰਕੋਟਲੇ। ਲਓ ਜੀ, ਤੇ ਬੈਸਟ ਪ੍ਰਾਈਜ਼ ਵੀ ਤੁਹਾਨੂੰ ਬਾਈ ਉਹਨਾਂ ਕੋਲ ਪੂਰਾ ਮਿਲ ਜੂਗਾ, ਇਹੋ ਜਿਹੀ ਗੱਲ ਨਹੀਂ ਹੈਗੀ ਵੀ ਪ੍ਰਾਈਜ਼ ਤੁਸੀਂ। ਲਓ ਵੀ ਦੇਖ ਸਕਦੇ ਹੋ ਸਾਰਾ ਹਨਾ।
ਬੋਟਮ ਤੇ ਵੀ ਵਰਕ ਰਹੇਗਾ, ਬਾਜੂ ਵੀ ਵਰਕ ਹੋਊ।
ਲਓ ਵੀ ਬਾਜੂ ਵੀ ਵਰਕ ਆ ਤੇ ਬਾਟਮ ਤੇ ਵੀ ਵਰਕ ਆ ਤੇ ਬਹੁਤ ਸੋਹਣੇ ਸੋਹਣੇ ਸੂਟ ਨੇ, ਬਹੁਤ ਸੋਹਣੀ ਸੋਹਣੀ ਕਲੈਕਸ਼ਨ ਆ। ਬਾਕੀ ਵੀਡੀਓ ਚੰਗੀ ਲੱਗੀ ਅੱਗੇ ਸ਼ੇਅਰ ਜ਼ਰੂਰ ਕਰ ਦੇਣਾ ਜੀ।
ਫੋਰ ਸਾਈਡ ਦੁਪੱਟਾ ਹੋਏਗਾ ਹੈਂਡ ਵਰਕ ਦੇ ਵਿੱਚ ਹੀ।
ਠੀਕ ਆ ਜੀ। ਤੇ ਆਹ ਸਾਰਾ ਆ ਗਿਆ ਦੁਪੱਟੇ ਦੇ ਉੱਤੇ ਵਰਕ ਸਾਰਾ ਦੇਖ ਸਕਦੇ ਹੋ ਤੁਸੀਂ ਹਨਾ। ਲਓ ਜੀ, ਲਓ ਵੀ ਆਹ ਵਰਕ ਦੇਖ ਸਕਦੇ ਹੋ ਸਾਰਾ।
ਕ੍ਰਸ਼ ਸ਼ਿਮਰ ਦੇ ਉੱਤੇ ਆਏਗਾ ਪੀਸ।
ਠੀਕ ਆ ਜੀ। ਲਓ ਜੀ,
ਦਬਕਾ ਵਰਕ ਹੋਊਗਾ, ਬਾਜੂ ਵੀ ਹੈਂਡ ਵਰਕ ਹੋਏਗੀ ਇਸ ਦੀ।
ਠੀਕ ਆ ਜੀ।
ਪਿਓਰ ਚਨੂਨ ਦਾ ਦੁਪੱਟਾ ਹੋਏਗਾ ਹੈਂਡ ਵਰਕ ਦੇ ਵਿੱਚ ਹੀ।
ਤੇ ਦੇਖੋ ਕਿੰਨੇ ਸੋਹਣੇ ਸੂਟਾਂ ਦੀ ਕਲੈਕਸ਼ਨ ਆ। ਲਓ ਜੀ, ਤੇ ਦੁਪੱਟਾ ਆ ਗਿਆ ਹੁਣ ਤੇ ਆ ਤੇ ਆਹ ਹੈਂਡ ਵਰਕ ਦਾ ਦੁਪੱਟਾ ਆ ਗਿਆ।
ਹਾਂਜੀ, ਹੈਂਡ ਵਰਕ ਦੇ ਵਿੱਚ ਹੀ ਦੁਪੱਟਾ ਆਏਗਾ ਜੀ।
ਲਓ ਜੀ, ਆਹ ਦੇਖੋ ਸਾਰੀ ਕਲੈਕਸ਼ਨ ਆ ਨਾ। ਲਓ ਜੀ, ਉਹ ਤੁਹਾਨੂੰ ਖੋਲ੍ਹ ਕੇ ਦਿਖਾਤੀ ਆ। ਬਾਕੀ ਵੀਡੀਓ ਚੰਗੀ ਲੱਗੀ ਅੱਗੇ ਸ਼ੇਅਰ ਜ਼ਰੂਰ ਕਰਨਾ ਨਾ। ਤੇ ਵਿਆਹਾਂ ਸ਼ਾਦੀਆਂ ਦੇ ਤੁਸੀਂ ਬਹੁਤ ਸੋਹਣੇ ਸੋਹਣੇ ਸੂਟ ਲੈ ਸਕਦੇ ਹੋ ਆ ਕੇ। ਤੇ ਬਾਕੀ ਆਹ ਆ ਗਈ ਕਲੈਕਸ਼ਨ ਅੱਗੇ ਹੋਰ ਹੈ ਨਾ। ਲਓ ਜੀ, ਆਹ ਦੇਖੋ ਸਾਰਾ। ਲਓ ਵੀ, ਤੇ ਸਾਰਾ ਵਰਕ ਦੇਖੋ ਸੂਟ ਦਾ ਨਾ। ਲਓ ਵੀ, ਪੂਰਾ ਹੈਵੀ ਵਰਕ ਆ ਨਾ, ਹੈਂਡ ਵਰਕ ਤੇ ਵਰਕ ਦੇਖ ਸਕਦੇ ਹੋ ਸਾਰਾ ਤੁਸੀਂ।
ਟੋਟਲ ਹੈਂਡ ਵਰਕ ਦੇ ਵਿੱਚ ਹੋਏਗਾ।
ਲਓ ਵੀ, ਆਹ ਦੁਪੱਟਾ ਆ ਗਿਆ।
ਦੁਪੱਟਾ ਵੀ ਸਾਰਾ ਹੈਵੀ ਹੈਂਡ ਵਰਕ ਦੇ ਵਿੱਚ ਹੀ ਹੋਏਗਾ।
ਲਓ ਵੀ, ਆਹ ਦੁਪੱਟਾ ਆ ਗਿਆ ਸਾਰਾ ਨਾਲ ਹਨਾ। ਲਓ ਵੀ, ਦੇਖੋ ਇੱਧਰ ਦੁਪੱਟਾ ਪੂਰਾ ਹੈਵੀ ਆ ਨਾ। ਲਓ ਵੀ, ਬਾਕੀ ਆਹ ਆ ਗਿਆ ਨਾ। ਲਓ ਵੀ, ਇਹ ਵੀ ਪਿਓਰ ਹੈਂਡ ਵਰਕ ਵਿੱਚ ਹੈ ਨਾ।
ਹਾਂਜੀ, ਹੈਂਡ ਵਰਕ ਦੇ ਵਿੱਚ, ਦੁਪੱਟਾ ਵੀ ਹੈਂਡ ਦੇ ਵਿੱਚ ਹੋਏਗਾ।
ਲਓ ਵੀ, ਲਓ ਵੀ, ਦੁਪੱਟਾ ਵੀ ਦੇਖੋ। ਲਓ ਵੀ, ਦੁਪੱਟੇ ਦਾ ਵਰਕ ਦੇਖ ਸਕਦੇ ਹੋ ਤੁਸੀਂ ਹੈ ਨਾ। ਤੇ ਲਓ ਵੀ, ਅੱਗੇ ਹੈਂਡ ਵਰਕ ਦਾ ਆ ਗਿਆ ਨਾ, ਪੂਰਾ ਹੈਵੀ ਵਰਕ ਆ। ਲਓ ਵੀ,
ਬਾਜੂ ਵੀ ਹੈਂਡ ਵਰਕ ਹੋਏਗੀ, ਸਲਵਾਰ ਵੀ ਹੈਂਡ ਵਰਕ ਹੋਏਗੀ।
ਠੀਕ ਆ ਜੀ। ਤੇ ਆਹ ਦੁਪੱਟਾ ਆ ਗਿਆ, ਤੇ ਦੁਪੱਟਾ ਵੀ ਹੈਂਡ ਵਰਕ ਦੇ ਵਿੱਚ ਆ ਗਿਆ।
ਦੁਪੱਟਾ ਵੀ ਹੈਂਡ ਵਰਕ ਦੇ ਵਿੱਚ ਹੈ, ਕਲਰਫੁਲ ਦੁਪੱਟਾ ਹੋਏਗਾ ਇਸਦਾ।
ਲਓ ਵੀ, ਲਓ ਵੀ, ਅੱਗੇ ਵੀ ਹੈਂਡ ਵਰਕ ਦੇ ਤੁਹਾਨੂੰ ਸੂਟ ਦਿਖਾ ਦਿੰਦੇ ਆ ਤੇ ਬਾਕੀ ਵਰਕ ਦੇਖ ਸਕਦੇ ਹੋ ਤੁਸੀਂ ਨਾ। ਤੇ ਲਓ ਵੀ, ਦੁਪੱਟਾ। ਲਓ ਵੀ, ਆਹ ਦੁਪੱਟਾ। ਤੇ ਲਓ ਵੀ, ਤੇ ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਆ, ਲਾਈਕ ਕਰਨਾ, ਸ਼ੇਅਰ ਕਰਨਾ, ਕਮੈਂਟ ਕਰਨਾ ਤੇ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ। ਆਪਾਂ ਤੁਹਾਨੂੰ ਬਹੁਤ ਜ਼ਿਆਦਾ ਕਲੈਕਸ਼ਨ ਦਿਖਾਤੀ ਤੇ ਬਹੁਤ ਹੀ ਜੈਨੂਅਨ ਰੇਟ ਹੋਣਗੇ ਨਾ। ਬਾਕੀ ਤੁਸੀਂ ਵਰਕ ਦੇਖ ਸਕਦੇ ਹੋ ਸਾਰਾ। ਲਓ ਵੀ, ਤੇ ਲਓ ਵੀ, ਅੱਗੇ ਆ ਗਿਆ। ਲਓ ਵੀ, ਬਾਕੀ
ਟੋਟਲ ਹੈਂਡ ਵਰਕ ਦੇ ਵਿੱਚ ਹੋਏਗਾ ਪੀਸ ਜੀ, ਬਹੁਤ ਸੋਹਣਾ ਚੀਜ਼ ਹੈ।
ਠੀਕ ਆ ਜੀ, ਟੋਟਲ ਹੈਂਡ ਵਰਕ ਦੇ ਵਿੱਚ ਹੋਊਗਾ ਪੀਸ ਨਾ ਸੂਟ। ਬੋਟ
ਬੋਟਮ ਤੇ ਵੀ ਵਰਕ ਹੋਏਗਾ, ਬਾਜੂ ਤੇ ਵੀ ਵਰਕ ਹੋਏਗਾ, ਦੁਪੱਟਾ ਵੀ ਫੋਰ ਸਾਈਡ ਬਣਿਆ ਹੋਊਗਾ ਹੈਂਡ ਵਰਕ ਦੇ ਵਿੱਚ।
ਤੇ ਬਾਜੂ ਤੇ ਵਰਕ ਹੋਊਗਾ, ਬਾਟਮ ਤੇ ਵਰਕ ਹੋਊ। ਬਾਕੀ ਡਿਜ਼ਾਈਨ ਦੇਖ ਸਕਦੇ ਹੋ। ਤੇ ਬਾਕੀ ਆਹ ਦੁਪੱਟਾ ਇੱਧਰ। ਲਓ ਜੀ, ਠੀਕ। ਲਓ ਵੀ, ਹੁਣ ਆ ਗਏ ਥੋੜ੍ਹੇ ਜਿਹੇ ਮੋਟੇ ਸੂਟ ਤੇ ਕਲੈਕਸ਼ਨ ਬਹੁਤ ਜ਼ਿਆਦਾ ਆ, ਤੁਹਾਨੂੰ ਆਈਡੀਆ ਹੋ ਜੂਗਾ ਇੱਦਾਂ ਦੇ ਮਿਲ ਜਾਣਗੇ ਤੁਹਾਨੂੰ ਹਨਾ। ਬਾਕੀ ਤੁਸੀਂ ਸ਼ੌਪ 'ਤੇ ਵਿਜ਼ਿਟ ਕਰਕੇ ਆ ਕੇ ਲੈ ਸਕਦੇ ਹੋ। ਲਓ ਜੀ, ਠੀਕ ਹੈ ਜੀ। ਤੇ ਇਹ ਆ ਗਏ ਮੋਟੇ, ਜਿਹੜੇ ਤੁਹਾਨੂੰ ਬਹੁਤ ਹੀ ਜੈਨੂਅਨ ਰੇਟ 'ਤੇ ਮਿਲ ਜਾਣਗੇ ਤੇ ਕਲੈਕਸ਼ਨ ਤਾਂ ਬਹੁਤ ਜ਼ਿਆਦਾ ਹੈ ਜੀ, ਤੇ ਆਪਾਂ ਤੁਹਾਨੂੰ ਵੀਡੀਓ 'ਚ ਇੰਨੀ ਦਿਖਾ ਨਹੀਂ ਸਕਦੇ ਹਨਾ, ਕਿਉਂਕਿ ਫਿਰ ਵੀਡੀਓ ਲੰਬੀ ਬਹੁਤ ਹੋ ਜਾਣੀ ਹੈ। ਲਓ ਜੀ, ਬਾਕੀ ਆਹ ਦੇਖ ਸਕਦੇ ਹੋ ਨਾ। ਤੇ ਬਾਕੀ ਇੱਧਰ ਵੀ ਬਹੁਤ ਸੋਹਣੇ ਸੋਹਣੇ ਸੂਟ ਤੁਹਾਨੂੰ ਮਿਲ ਜਾਣਗੇ। ਲਓ ਜੀ, ਲਓ ਵੀ, ਤੇ ਵੀਡੀਓ ਤੁਹਾਨੂੰ ਜੇ ਚੰਗੀ ਲੱਗੀ ਆ, ਲਾਈਕ ਕਰਨਾ, ਸ਼ੇਅਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ।
ਟੱਚ ਨਹੀਂ।
ਤੇ ਤੁਸੀਂ ਇਹ ਸ਼ਾਪ ਤੇ ਪਹੁੰਚਣਾ ਜੀ, ਸਾਹਮਣੇ ਮੰਨ ਲਓ ਹੈਗਾ ਬੱਸ ਸਟੈਂਡ, ਬੱਸ ਸਟੈਂਡ ਦੇ ਨਾਲ ਹੀ ਆ ਦਿੱਲੀ ਗੇਟ ਤੇ ਦਿੱਲੀ ਗੇਟ ਦੇ ਨਾਲ ਹੀ ਆ ਜੀ ਐਚ ਐਚ ਕਲੌਥ ਹਾਊਸ, ਤੇ ਇਹਨਾਂ ਕੋਲ ਤੁਸੀਂ ਆ ਕੇ ਇਹ ਸੂਟ ਸਾਰੇ ਜਿਹੜੇ ਲੈ ਸਕਦੇ ਹੋ। ਠੀਕ ਹੈ ਜੀ, ਇਹ ਪ੍ਰੋਪਰ ਐਡਰੈਸ ਆ ਦੁਕਾਨ ਦਾ। ਮਤਲਬ ਕਿ ਤੁਸੀਂ ਸ਼ਹਿਰ ਮਲੇਰਕੋਟਲੇ ਦਿੱਲੀ ਗੇਟ ਆਉਣਾ ਜੀ, ਦਿੱਲੀ ਗੇਟ ਦੇ ਨਾਲ ਹੀ ਇਹ ਦੁਕਾਨ ਆ। ਤੇ ਬਾਕੀ ਆ ਅੱਗੇ ਜਾਂਦੀ ਹੈ ਵੀ ਹੈ ਨਾ, ਅੱਗੇ ਤੇਲੀਆ ਬਾਜ਼ਾਰ ਆ ਜਾਂਦਾ। ਤੇ ਆਹ ਪ੍ਰੋਪਰ ਐਡਰੈਸ ਆ ਜੀ ਐਚ ਐਚ ਕਲੌਥ ਹਾਊਸ, ਤੁਸੀਂ ਆ ਸਕਦੇ ਹੋ। ਬੱਸ ਸਟੈਂਡ ਤੋਂ ਸਿੱਧਾ ਤੁਸੀਂ ਦਿੱਲੀ ਗੇਟ ਆਉਣਾ। ਠੀਕ ਆ ਜੀ। ਲਓ ਜੀ, ਲਓ ਜੀ, ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਸਾਰੇ ਸੂਟਾਂ ਦੀ ਕਲੈਕਸ਼ਨ ਦਿਖਾਈ ਹੈ। ਤੇ ਅੱਜ ਦੀ ਵੀਡੀਓ ਜੇ ਤੁਹਾਨੂੰ ਚੰਗੀ ਲੱਗੀ ਆ, ਲਾਈਕ ਕਰਨਾ, ਸ਼ੇਅਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਦੇ ਹਾਂ ਤੁਹਾਨੂੰ ਹੋਰ ਇੱਕ ਨਵੀਂ ਵੀਡੀਓ 'ਚ। ਤੁਹਾਡਾ ਸਾਰਿਆਂ ਦਾ ਇੱਥੇ ਤੱਕ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।